AP24 channel ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਦੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਸੁਚੇਤ ਕਰਨ ਅਤੇ ਇੱਕ ਚੰਗੇ ਰਾਹ ਪਾਉਣ ਦੀ ਲੋੜ ਹੈ। ਇਸ ਬੋਡੀ ਬਿਲਡਰ ਦੀਆਂ ਗੱਲਾਂ ਹਿਲਾ ਦੇਣਗੀਆਂ। ਨੌਜਵਾਨਾਂ ਨੂੰ ਲੈਣੀ ਚਾਹੀਦੀ ਹੈ ਸੇਧ, ਇੰਟਰਨੈਸ਼ਨਲ ਲੈਵਲ ਤੇ ਕਿਵੇਂ ਮਾਰੀਆਂ ਮੱਲਾਂ। ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਮੰਡੀ ਗੋਬਿੰਦਗੜ੍ਹ ਦੇ ਰਹਿਣ ਵਾਲੇ ਰਵੀ ਕੁਮਾਰ ਨੇ ਆਪਣੀ ਹੱਡ ਤੋੜ ਮਿਹਨਤ ਸਦਕਾ ਜਿੱਥੇ ਆਪਣੇ ਮਾਪਿਆਂ ਦਾ ਨਾਂ ਰੌਸ਼ਨ ਕੀਤਾ, ਉੱਥੇ ਹੀ ਆਪਣੇ ਸ਼ਹਿਰ ਅਤੇ ਪੂਰੇ ਪੰਜਾਬ ਦਾ ਨਾਮ ਇੰਟਰਨੈਸ਼ਨਲ ਲੈਵਲ ਤੇ ਰੌਸ਼ਨ ਕੀਤਾ। ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਆਪਣੀ ਸਾਈਕਲ ਤੋਂ ਸ਼ੁਰੂ ਹੋ ਕੇ ਇਸ ਮੁਕਾਮ ਤੱਕ ਪਹੁੰਚਣ ਦੀ ਸਾਰੀ ਕਹਾਣੀ ਬਿਆਨ ਕੀਤੀ, ਜਿਸ ਨੂੰ ਸੁਣ ਕੇ ਲੱਗਿਆ ਕਿ ਜੇਕਰ ਕੁਝ ਬਣਨ ਦੀ ਤਾਂਘ ਹੋਵੇ ਤੇ ਮਨ ਵਿੱਚ ਠਾਣ ਲਿਆ ਜਾਵੇ ਅਤੇ ਉਸ ਤੇ ਪੂਰੀ ਮਿਹਨਤ ਲਗਨ ਨਾਲ ਕੰਮ ਕੀਤਾ ਜਾਵੇ ਤਾਂ ਫਿਰ ਮੰਜ਼ਿਲ ਦੂਰ ਨਹੀਂ ਹੈ। ਜਿਸ ਦੀ ਮਿਸਾਲ ਅੱਜ ਇਸ ਨੌਜਵਾਨ ਦਾ ਮੁਕਾਮ ਤੇ ਇਸ ਦਾ ਸਰੀਰ ਬੋਲ ਕੇ ਦੱਸਦਾ ਹੈ, ਜੋ ਕਿ ਹਜੇ ਹੋਰ ਉੱਚੀਆਂ ਮੰਜ਼ਿਲਾਂ ਹਾਸਿਲ ਕਰਨ, ਹੋਰ ਮੱਲਾਂ ਮਾਰਨ ਲਈ ਹੌਸਲੇ ਬੁਲੰਦ ਕਰਕੇ ਬੈਠਾ ਹੈ। ਰਵੀ ਕੁਮਾਰ ਅੱਜ ਨੌਜਵਾਨਾਂ ਨੂੰ ਵੀ ਚੰਗੀ ਸੇਧ ਦੇ ਰਿਹਾ ਹੈ ਤਾਂ ਜੋ ਆਪਣੇ ਵਰਗੇ ਹੋਰ ਨੌਜਵਾਨਾਂ ਨੂੰ ਜੋ ਕਿ ਇਹੋ ਜਿਹੇ ਮੁਕਾਮ ਤੇ ਪਹੁੰਚ ਸਕਣ ਨੂੰ ਵੀ ਸਿਖਲਾਈ ਦੇ ਰਿਹਾ ਹੈ। ਪੇਸ਼ ਹੈ ਇੱਕ ਖਾਸ ਮੁਲਾਕਾਤ।
ਸਟਾਰਟਿੰਗ ਤਾਂ ਬੜੇ ਕਹਿਣ ਦਾ ਮਤਲਬ ਬਹੁਤ ਗਰੀਬ ਪਰਿਵਾਰ 'ਚੋਂ ਹੋਈ ਸੀਗੀ ਅਤੇ ਇੱਦਾਂ ਹੀ ਬਸ ਥੋੜ੍ਹਾ ਫਿਜੀਕਲੀ ਜਿੱਦਾਂ ਕਿ ਮੈਂਟਲੀ ਥੋੜ੍ਹਾ ਸ਼ੌਂਕ ਸੀ ਗੇਮ ਵਗੈਰਾ ਕਰਨ ਦਾ, ਜਿੱਦਾਂ ਆਪਾਂ ਛੋਟੇ ਹੁੰਦੇ ਖੇਡਣ ਲੱਗ ਜਾਂਦੇ ਸੀ, ਹੈ ਨਾ, ਖੋ ਖੋ ਵਗੈਰਾ ਖੇਡਣ ਲੱਗ ਜਾਣੀ ਹੈ ਸਕੂਲ ਦੇ ਵਿੱਚ, ਜਾਂ ਜੰਜੀਰ ਛੂਹਣ ਖੇਡਦੇ ਹੁੰਦੇ ਸੀਗੇ, ਉਹ ਖੇਡਣ ਲੱਗ ਜਾਣਾ। ਤਾਂ ਉਹ ਸ਼ੁਰੂ ਤੋਂ ਹੀ ਮੈਨੂੰ ਸ਼ੌਂਕ ਸੀਗਾ। ਅਤੇ ਜਿਹੜਾ ਜਿੰਮ ਹੈ ਇਹ ਸਟਾਰਟ ਹੋਇਆ ਸੰਨ 2000 ਤੋਂ।
ਜੀ।
ਹਾਂਜੀ, ਸੰਨ 2000 ਤੋਂ ਜਿੰਮ ਜਿਹੜਾ ਹੈਗਾ ਉਹ ਸਟਾਰਟ ਕੀਤਾ। ਅਤੇ ਜਿੰਮ ਕੁਛ ਇਹ ਪਰਪਸ ਲਈ ਨਹੀਂ ਸਟਾਰਟ ਕੀਤਾ ਸੀਗਾ ਕਿ ਹਾਂ ਵੀ ਇਹਦੇ 'ਚ ਅੱਗੇ ਜਾ ਕੇ ਆਪਾਂ ਕੰਪੀਟੀਸ਼ਨ ਖੇਡਣੇ ਆ ਜਾਂ ਆਪਾਂ ਇੱਕ ਵੱਡੇ ਲੈਵਲ ਦਾ ਐਥਲੀਟ ਬਣਨਾ, ਇੱਦਾਂ ਕੁਛ ਨਹੀਂ ਸੀ। ਸਿਰਫ ਇੱਕ ਜਸਟ ਬਾਡੀ ਬਣਾਉਣ ਵਾਸਤੇ ਵੀ ਸ਼ੌਂਕ ਸੀ ਵੀ ਹਾਂ ਜਾ ਕੇ weight ਚੱਕਣਾ ਇੱਦਾਂ ਕਰਕੇ, ਹੈ ਨਾ। ਅਤੇ ਕੋਈ ਇਹਨੂੰ ਪ੍ਰੋਫੈਸ਼ਨਲੀ ਮੈਂ ਨਹੀਂ ਲੈ ਕੇ ਸੋਚਿਆ ਸੀਗਾ ਕਿ ਹਾਂ ਵੀ ਮੈਂ ਇਹਨੂੰ ਪ੍ਰੋਫੈਸ਼ਨਲੀ ਮੈਂ ਕਰੂੰਗਾ। ਅਤੇ ਹੌਲੀ ਹੌਲੀ ਜਿੱਦਾਂ ਜਿੱਦਾਂ ਕਰਦਾ ਗਿਆ ਤਾਂ ਬਾਡੀ ਉੱਦਾਂ ਹੀ ਡਿਵੈਲਪ ਹੁੰਦੀ ਗਈ।
ਜੀ।
ਅਤੇ ਚਲੋ ਵਿੱਚ ਜਿਹੜੇ ਉਸਤਾਦ ਸੀਗੇ ਮੇਰੇ, ਉਹ ਕਹਿੰਦੇ ਯਾਰ ਤੂੰ ਕੰਪੀਟੀਸ਼ਨ ਵਗੈਰਾ ਖੇਡ ਲਾ। ਚਲੋ ਕੰਪੀਟੀਸ਼ਨ ਦੇ ਵਿੱਚ ਕੰਪੀਟ ਕੀਤਾ ਤਾਂ ਪਹਿਲੀ ਵਾਰੀ ਸੰਨ 2000 ਦੇ ਵਿੱਚ ਹੀ ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਤੋਂ ਜਿਹੜੀ ਹੈ ਮੇਰੀ ਉਹ ਤੀਜੀ ਪਲੇਸ ਆਈ ਸੀਗੀ।
ਜੀ।
ਅਤੇ ਥਰਡ ਪਲੇਸ ਤੋਂ ਬਾਅਦ ਫਿਰ ਅੰਦਰ ਜੋਸ਼ ਜਾਗ ਗਿਆ ਕਿ ਆਪਾਂ ਤਾਂ ਬਣ ਗਏ ਬੋਡੀ ਬਿਲਡਰ, ਅਤੇ ਬਸ ਫਿਰ ਲੱਗੇ ਰਹੇ ਜੀ। ਫਿਰ ਉਸ ਤੋਂ ਬਾਅਦ ਕਾਫੀ ਜਿਹੜੀਆਂ ਹਾਰਾਂ ਦਾ ਸਾਹਮਣਾ ਕਰਨਾ ਪਿਆ। 2006 ਤੱਕ ਫਿਰ ਕੋਈ ਮੈਡਲ ਨਹੀਂ ਆਇਆ, ਫਿਰ ਹਾਰਦੇ ਰਹੇ, ਪਰ ਮਿਹਨਤ ਜਾਰੀ ਸੀਗੀ, ਜਨੂੰਨ ਪੂਰਾ ਸੀਗਾ। ਅਤੇ 2006 ਦੇ ਵਿੱਚ ਮੈਂ ਫਿਰ ਜਿਹੜਾ ਹੈਗਾ ਉਹ ਪੰਜਾਬ ਦਾ ਕੰਪੀਟੀਸ਼ਨ ਵਿਨ ਕੀਤਾ, ਫਸਟ ਆਇਆ ਮੈਂ ਉਹਦੇ ਵਿੱਚ ਹੀ, ਮੈਂ ਡਿਸਟ੍ਰਿਕਟ ਵੀ ਫਸਟ ਆਇਆ। 2007 ਦੇ ਵਿੱਚ ਮੈਂ ਨੈਸ਼ਨਲ ਦੇ ਵਿੱਚੋਂ ਜੂਨੀਅਰ ਨੈਸ਼ਨਲ 'ਚੋਂ ਮੈਡਲ ਲੈ ਕੇ ਏਸ਼ੀਆ ਲਈ ਸਿਲੈਕਟ ਹੋ ਗਿਆ। ਅਤੇ 2007 'ਚ ਮੈਂ ਜਿਹੜਾ ਹੈਗੀ ਆ ਉਹ ਏਸ਼ੀਆ ਚੈਂਪੀਅਨਸ਼ਿਪ ਚਾਈਨਾ ਦੇ ਵਿੱਚ ਖੇਡੀ ਸੀਗੀ, ਸਿਲਵਰ ਮੈਡਲ ਆਇਆ ਸੀ ਮੇਰਾ।
ਜੀ। ਜੀ।
ਫਿਰ ਉਸ ਤੋਂ ਬਾਅਦ 2008 ਦੇ ਵਿੱਚ ਮੈਂ ਹਾਂਗਕਾਂਗ ਦੇ ਵਿੱਚ ਚੈਂਪੀਅਨਸ਼ਿਪ ਖੇਡੀ ਦੁਬਾਰਾ, ਏਸ਼ੀਅਨ ਚੈਂਪੀਅਨਸ਼ਿਪ, ਉੱਥੇ ਗੋਲਡ ਮੈਡਲ ਆਇਆ। ਫਿਰ ਬੀਚ ਏਸ਼ੀਅਨ ਗੇਮਸ ਖੇਲੀਆਂ ਬਾਲੀ ਦੇ ਵਿੱਚ 2009 ਦੇ ਵਿੱਚ, ਉੱਥੇ ਮੇਰਾ ਸਿਲਵਰ ਮੈਡਲ ਸੀਗਾ। ਅਤੇ ਉਸ ਤੋਂ ਬਾਅਦ ਇੰਡੋ ਪਾਕਸ ਗੇਮ ਖੇਡੀਆਂ, ਉੱਥੇ ਵੀ ਸਿਲਵਰ ਮੈਡਲ ਸੀ, ਪਾਕਿਸਤਾਨ 'ਚ ਹੋਈਆਂ ਸੀ ਇਹ।
ਜੀ।
ਅਤੇ ਉਸ ਤੋਂ ਬਾਅਦ ਆਸਟ੍ਰੇਲੀਆ, ਅਮੈਰੀਕਾ, ਫਿਰ ਦੁਬਾਰਾ ਚਾਈਨਾ ਸ਼ੰਘਾਈ ਦੇ ਵਿੱਚ। ਤਾਂ ਇੱਦਾਂ ਜਿਹੜੇ ਹੈਗੇ ਆ ਆਰਨੋਲਡ ਕਲਾਸਿਕ, ਐਮੇਚਰ ਓਲੰਪੀਆ ਦੇ ਜਿਹੜੇ ਹੁਣ ਤੱਕ ਦੇ ਜਿੰਨੇ ਵੀ ਬੋਡੀ ਬਿਲਡਿੰਗ ਦੇ ਵਿੱਚ ਟਾਈਟਲ ਆ, ਉਹ ਮੈਂ ਸਾਰੇ ਜਿੱਤ ਚੁੱਕਿਆ। ਜ਼ਿਲ੍ਹਾ ਫਤਿਹਗੜ੍ਹ ਸਾਹਿਬ ਡਿਸਟ੍ਰਿਕਟ ਤੋਂ ਲੈ ਕੇ Mister Olympia, Arnold Classic, USA, Australia, ਇਹ ਸਾਰੇ ਸ਼ੋਅ ਮੈਂ ਜਿੱਤ ਚੁੱਕਿਆ। 2017 'ਚ ਮੈਂ ਅਮਰੀਕਾ ਦੇ ਵਿੱਚ ਆਰਨੋਲਡ ਕਲਾਸਿਕ ਪਾਰਟੀਸਪੇਟ ਕੀਤਾ ਸੀ, ਬਟ ਉੱਥੇ ਮੇਰਾ ਜਿਹੜਾ ਮੈਡਲ ਹੈ ਉਹ ਨਹੀਂ ਆਇਆ ਸੀ।
ਜੀ।
ਸਾਰਾ ਕੁਛ ਨਾਲ ਚੱਲਦਾ ਸੀ ਮੇਰੇ ਦਿਮਾਗ ਦੇ ਵਿੱਚ।
ਜੀ।
ਸਿਰਫ ਉਸ ਟਾਈਮ ਜਿਹੜਾ ਮੈਂ ਹੁਣ ਦੀ ਜਿਹੜਾ ਯੂਥ ਹੈ ਉਹਨਾਂ ਨੂੰ ਵੀ ਇਹੀ ਗੱਲ ਕਹਿਣਾ ਚਾਹੁੰਦਾ ਕਿ ਇੱਕ ਟਾਰਗੇਟ ਹੁੰਦਾ ਹੈ ਨਾ।
ਜੀ।
ਤਾਂ ਮੇਰੇ ਸਾਹਮਣੇ ਸਿਰਫ ਦੋ ਟਾਰਗੇਟ ਸੀ, ਇੱਕ ਜਿੰਮ ਕਰਨਾ, ਇੱਕ ਪੜ੍ਹਾਈ ਕਰਨਾ। ਤੀਜਾ ਮੈਨੂੰ ਕੋਈ ਕੰਮ ਹੀ ਨਹੀਂ ਸੀ, ਨਾ ਕੋਈ ਮੇਰਾ ਫਰੈਂਡ ਸਰਕਲ, ਨਾ ਮੇਰਾ ਕੋਈ ਦੋਸਤ। ਫਰੈਂਡ ਸਰਕਲ ਤਾਂ ਮੈਨੂੰ ਅੱਜ ਵੀ ਨਹੀਂ, ਕਹਿਣ ਦਾ ਮਤਲਬ ਕਿ ਅੱਜ ਵੀ ਮੈਨੂੰ ਜਲਦੀ ਜਲਦੀ ਆਪਣੇ ਕਿਸੇ ਫੰਕਸ਼ਨ 'ਤੇ ਬੁਲਾਉਂਦੇ ਨਹੀਂ, ਕਿਉਂਕਿ ਬੋਡੀ ਬਿਲਡਿੰਗ ਇੱਕ ਬਹੁਤ ਸਟ੍ਰਿਕਟ ਡਿਸਿਪਲਿਨ ਵਾਲੀ ਗੇਮ ਆ ਅਤੇ ਇਹਦੇ ਵਿੱਚ ਖਾਣ ਪੀਣ ਦਾ, ਡਾਈਟ ਦਾ ਬਹੁਤ ਜ਼ਿਆਦਾ ਧਿਆਨ ਰੱਖਣਾ ਪੈਂਦਾ।
ਜੀ।
ਤਾਂ ਮੈਂ ਬਹੁਤ ਘੱਟ ਆ ਜਿਹੜਾ ਕਿ ਵਿਆਹ ਸ਼ਾਦੀਆਂ ਜਾਂ ਪਾਰਟੀਜ਼ ਵਗੈਰਾ 'ਤੇ ਜਾਂਦਾ। ਤਾਂ ਹੁਣ ਤਾਂ ਚਲੋ ਕਾਫੀ ਮੇਰੇ ਦੋਸਤਾਂ ਨੇ ਮੈਨੂੰ ਬੁਲਾਉਣਾ ਹੀ ਛੱਡਤਾ ਕਿ ਇਹਨੇ ਆਉਣਾ ਤਾਂ ਹੈ ਨਹੀਂ, ਅਤੇ ਇਸ ਕਰਕੇ ਉਹ ਚੀਜ਼ ਹੈ। ਅਤੇ ਦੇਖੋ, ਬੋਡੀ ਬਿਲਡਿੰਗ ਇੱਕ ਫਿਟਨੈਸ ਲਾਈਨ ਤੋਂ ਬਿਲਕੁਲ ਹਟ ਕੇ ਹੈ। ਜਿੱਦਾਂ ਲੋਕ ਜਿੰਮ ਦੇ ਵਿੱਚ ਫਿਟਨੈਸ ਕਰਨ ਆਉਂਦੇ ਹੈ ਨਾ, ਫਿਟਨੈਸ ਇੱਕ ਅਲੱਗ ਚੀਜ਼ ਹੈ, ਬਟ ਇੱਕ ਬੋਡੀ ਬਿਲਡਿੰਗ ਅਗਰ ਪ੍ਰੋਫੈਸ਼ਨਲੀ ਕਰਨੀ ਹੈ ਤਾਂ ਉਹ ਬਿਲਕੁਲ ਹੀ ਉਹਦੇ ਤੋਂ ਬਹੁਤ ਡਿਫਰੈਂਸ ਆ, ਠੀਕ ਹੈ ਜੀ। ਪਰ ਕੁਝ ਗੱਲਾਂ ਤੁਹਾਨੂੰ ਮੈਂ ਸੱਚਾਈ ਦੀਆਂ ਦੱਸਣਾ ਚਾਹੁੰਦਾ ਕਿ ਜਿਹੜਾ ਹੁਣ ਕੀ ਹੈ ਵੀ ਕਹਿਣ ਦਾ ਮਤਲਬ ਐਥਲੀਟ ਘਟਣ ਕਿਉਂ ਲੱਗ ਗਏ, ਬੋਡੀ ਬਿਲਡਿੰਗ ਘਟਣ ਕਿਉਂ ਲੱਗ ਗਈ? ਹਰੇਕ ਬੰਦਾ ਕੀ ਹੈ, ਉਹ ਕੈਮਰਾ ਚੱਕਦਾ, ਮਾਈਕ ਚੱਕਦਾ ਅਤੇ ਉਹ ਇਨਫਲੂਐਂਸਰ ਬਣ ਜਾਂਦਾ। ਥੋੜ੍ਹਾ ਬਹੁਤ ਜਿੰਮ ਲਾ ਕੇ, ਥੋੜ੍ਹੀ ਬਹੁਤ ਬੋਡੀ ਬਣਾ ਕੇ। ਉਹਦੀ ਕੋਈ ਅੱਛੇ ਜੈਨੇਟਿਕਸ ਨਹੀਂ ਹੈਗੇ ਉਹਦੇ ਕੋਲ, ਨਾ ਉਹਨੇ ਕੋਈ ਬੋਡੀ ਬਿਲਡਿੰਗ ਕਰੀ ਹੈ, ਨਾ ਉਹਨਾਂ ਕੋਲ ਕੋਈ ਮੈਡਲ ਹੈ, ਬਟ ਉਹਨਾਂ ਦੇ ਮਿਲੀਅਨ 'ਚ ਫੋਲੋਵਰਸ ਹੈ ਜਾਂ ਐਨੀ ਬਹੁਤ ਚੀਜ਼ਾਂ ਹੈ ਨਾ ਲੋਕਾਂ ਨੂੰ ਦਿਖਾ ਦਿਖਾ ਕੇ। ਤਾਂ ਉਹ ਐਕਚੁਅਲ ਦੇ ਵਿੱਚ ਕੀ ਹੈ, ਦੇਖੋ, ਪ੍ਰੋਫੈਸ਼ਨਲ ਬੰਦੇ ਤੋਂ ਬਿਨਾਂ ਇੱਕ ਨੋਰਮਲ ਬੰਦਾ ਕਿੱਦਾਂ ਦਿਖਾ ਸਕਦਾ ਪ੍ਰੋਫੈਸ਼ਨਲ ਦੀ ਲਾਈਫ? ਤੁਸੀਂ ਦਿਖਾ ਸਕਦੇ ਹੋ ਮੇਰੀ ਲਾਈਫ ਵੀ ਜਿਹੜੀ ਮੇਰੀ ਲਾਈਫ ਉਹ ਕਿੱਦਾਂ ਦੀ ਹੈ? ਮੇਰੇ ਵੱਡੇ ਬਾਈਸੈਪ ਦੇਖ ਕੇ ਜਾਂ ਮੇਰੀ ਬਾਡੀ ਦੇਖ ਕੇ ਨਹੀਂ ਜੱਜ ਕੀਤਾ ਜਾ ਸਕਦਾ। ਤਾਂ ਕਹਿਣ ਦਾ ਮਤਲਬ ਹੈ ਕਿ ਜਿੰਨੀ ਵੀ ਉਹ ਚੀਜ਼ਾਂ ਦਿਖਾ ਰਹੇ ਆ ਜਾਂ ਉਹਨਾਂ ਨੂੰ ਲੋਕ ਫੋਲੋ ਕਰ ਰਹੇ ਆ ਸੋਸ਼ਲ ਮੀਡੀਆ 'ਤੇ, ਬੋਡੀ ਬਿਲਡਿੰਗ ਉਹਨਾਂ ਤੋਂ ਇੱਕ ਬਹੁਤ ਅਲੱਗ ਗੇਮ ਆ। ਉਹ ਐਕਚੁਅਲ ਦੇ ਵਿੱਚ ਸੱਚਾਈ ਹੈ ਹੀ ਨਹੀਂ। ਜਿੱਦਾਂ ਹੁਣ ਸਪੋਜ਼ ਕਰੋ ਮੈਂ ਐਡ ਔਨ ਕਰਦਾ ਕਿ ਹਾਂਜੀ, ਵੇ ਪ੍ਰੋਟੀਨ ਜਿਹੜਾ ਹੈਗਾ ਉਹ ਮਸਲ ਬਿਲਡ ਕਰਦਾ, ਉਹ ਪ੍ਰੋਟੀਨ ਹੁੰਦਾ ਹੈ ਨਾ, ਹੈ ਤਾਂ ਵੇ ਪ੍ਰੋਟੀਨ ਹੈ, ਉਹਦੇ ਨਾਲ ਮਸਲ ਬਿਲਡ ਹੁੰਦੇ ਹੀ ਹੈ। ਬਟ ਉਹ ਕਿਹੜੇ ਬੰਦੇ ਨੂੰ ਰਿਕਮੈਂਡ ਕਰਨਾ, ਕਿਹਨੂੰ ਉਹ ਲੈਣਾ ਚਾਹੀਦਾ, ਕਿਹਨੂੰ ਨਹੀਂ ਲੈਣਾ ਚਾਹੀਦਾ, ਇਹ ਜ਼ਿਆਦਾ ਮੈਟਰ ਕਰਦਾ ਨਾ।
ਬਿਲਕੁਲ ਜੀ, ਬਿਲਕੁਲ।
ਤੁਹਾਡੀ ਵੈਸੇ ਨੋਰਮਲੀ ਦੇ ਵਿੱਚ ਹੀ ਤੁਹਾਡੀ ਜਿਹੜੀ ਪ੍ਰੋਟੀਨ ਡਾਈਟ ਹੈ ਉਹ ਹਾਈ ਪ੍ਰੋਟੀਨ ਡਾਈਟ ਹੈ, ਔਰ ਉਸ ਤੋਂ ਬਾਅਦ ਵੀ ਤੁਸੀਂ ਵੇ ਪ੍ਰੋਟੀਨ ਖਾ ਰਹੇ ਹੋ ਤਾਂ ਬੋਡੀ ਦੇ ਵਿੱਚ ਪ੍ਰੋਟੀਨ ਲੈਵਲ ਵਧਣਾ ਹੀ ਹੈ। ਪ੍ਰੋਟੀਨ ਲੈਵਲ ਵਧੇਗਾ, ਤੁਹਾਡੀ ਕਿਡਨੀ 'ਤੇ ਇਫੈਕਟ ਆਉਣਾ ਹੀ ਆਉਣਾ। ਤਾਂ ਹਰੇਕ ਚੀਜ਼ ਜਿਹੜੀ ਹੈਗੀ ਉਹ ਸਿਸਟਮ ਨਾਲ ਚੱਲਦੀ ਹੈ। ਮੈਂ ਇੱਦਾਂ ਨਹੀਂ ਕਹਿੰਦਾ ਵੀ ਹਾਂ ਵੀ ਕੋਈ ਵੇ ਪ੍ਰੋਟੀਨ ਦੀ ਐਡ ਦੇ ਰਿਹਾ ਜਾਂ ਕ੍ਰੇਟਾਈਨ ਦੀ ਐਡ ਦੇ ਰਿਹਾ ਜਾਂ BCAA ਦੀ ਐਡ ਦੇ ਰਿਹਾ ਵੀ ਉਹ ਪ੍ਰੋਡਕਟ ਗਲਤ ਹੈ। ਨਹੀਂ, ਠੀਕ ਹੈ, ਮਾਰਕੀਟ ਦੇ ਵਿੱਚ 95% ਜਿਹੜੇ ਪ੍ਰੋਡਕਟ ਹੈ ਉਹ ਘੱਟ ਰੇਟ ਕਰਕੇ ਕਾਪੀ ਜਾਂ ਬੀ ਕਲਾਸ ਵਿਕਦੇ ਆ, ਠੀਕ ਹੈ। ਇਹ ਤਾਂ ਚੀਜ਼ ਹੈਗੀ ਹੈ। ਇਹ ਚਲੋ ਇਹਨੂੰ ਪਹਿਚਾਨਣ ਵਾਸਤੇ ਐਕਸਪੀਰੀਅੰਸ ਚਾਹੀਦਾ ਬੰਦੇ ਦੇ ਵਿੱਚ, ਹੈ ਨਾ ਜੀ।
ਜੀ, ਬਿਲਕੁਲ ਬਿਲਕੁਲ।
ਤਾਂ ਲੋਕ ਜ਼ਿਆਦਾਤਰ ਆਪਣੀ ਸਿਹਤ ਨਾਲ ਇੱਥੇ ਵੀ ਖੇਡ ਕਰ ਜਾਂਦੇ ਆ ਕਿ ਇੱਕ 500 ਰੁਪਏ ਵਾਲੀ ਚੀਜ਼ ਨਾਲੋਂ ਉਹ 300 ਵਾਲੀ ਚੀਜ਼ ਨੂੰ ਲੈਣਾ ਜ਼ਿਆਦਾ ਪਸੰਦ ਕਰਦੇ ਆ, ਠੀਕ ਹੈ ਜੀ।
ਜੀ।
ਜਿਹੜੀ ਚੀਜ਼ ਉਹਨਾਂ ਨੇ ਆਪਣੀ ਬਾਡੀ ਦੇ ਅੰਦਰ ਪਾਣੀ ਹੈ, ਜਿਹੜੀ ਬਾਡੀ 'ਤੇ ਰਿਐਕਸ਼ਨ ਹੋਣਾ। ਬਟ ਜਦੋਂ ਕਿਤੇ ਸ਼ੋਰੂਮ 'ਚ ਜਾਂਦੇ ਆ ਟੀ ਸ਼ਰਟ ਲੈਣ ਵਾਸਤੇ, ਉੱਥੇ ਉਹ ਸਭ ਤੋਂ ਮਹਿੰਗੀ ਟੀ ਸ਼ਰਟ ਚੱਕਦੇ ਆ ਬ੍ਰੈਂਡ ਦੀ, ਉਹ ਸ਼ੂਜ਼ ਮਹਿੰਗੇ ਚੱਕਦੇ ਆ ਜਿਹੜੇ ਕਿ ਥੋੜ੍ਹੀ ਦੇਰ ਚੱਲਣੇ ਹੁੰਦੇ ਨੇ, ਉਹਨਾਂ ਦਾ ਬਾਡੀ 'ਤੇ ਕੋਈ ਫਰਕ ਨਹੀਂ, ਠੀਕ ਹੈ ਨਾ।
ਜੀ।
ਤਾਂ ਕਹਿਣ ਦਾ ਮਤਲਬ ਮੇਰਾ ਇਹ ਹੈ ਕਿ ਯਾਰ ਆਪਣੀ ਬਾਡੀ ਨਾਲ ਪਿਆਰ ਕਰੋ। ਆਹ ਟੀ ਸ਼ਰਟ ਜੇ ਮੈਂ ਪਾਈ ਹੈ, ਅੱਜ ਮੈਂ ਖੋਲ੍ਹ ਕੇ ਸੁੱਟ ਦੇਵਾਂ, ਮੈਨੂੰ ਕੋਈ ਫਰਕ ਨਹੀਂ ਹੈ। ਬਟ ਉਹੀ ਮੈਂ ਕੋਈ ਸਸਤਾ ਵੇ ਪ੍ਰੋਟੀਨ, ਕੋਈ ਸਸਤਾ ਕਟੇਨ ਖਾ ਲਿਆ ਤਾਂ ਅੰਦਰ ਮੇਰੇ ਜਿੰਨੇ ਵੀ ਔਰਗਨਸ ਹੈਗੇ ਆ ਉਹ ਤਾਂ ਡੈਮੇਜ ਹੋਣਗੇ ਨਾ। ਸਿਰਫ 200 ਜਾਂ 100-200 ਰੁਪਏ ਪਿੱਛੇ ਮੈਂ ਉਹ ਚੀਜ਼ ਕਰ ਰਿਹਾ। ਦੂਜਾ ਨੰਬਰ, ਫਿਰ ਮੈਂ ਆਪਣੇ ਪ੍ਰੋਪਰ ਬਾਡੀ ਦੇ ਜਿਹੜੇ ਹੈਗੇ ਆ ਉਹ ਬਲੱਡ ਟੈਸਟ ਨਹੀਂ ਕਰਵਾਏ, ਮੇਰੀ ਬਾਡੀ 'ਚ ਕਿਹੜੀ ਚੀਜ਼ ਦੀ ਕਮੀ ਹੈ, ਮੈਨੂੰ ਕਿਹੜੀ ਚੀਜ਼ ਕਿੰਨੀ ਲੈਣੀ ਚਾਹੀਦੀ ਹੈ, ਮੈਨੂੰ ਟ੍ਰੇਨਿੰਗ ਕਿੰਨੀ ਕਰਨੀ ਚਾਹੀਦੀ ਹੈ, ਹੈ ਨਾ। ਮੋਸਟਲੀ ਦੇਖੋ ਜਿੰਮਾਂ ਦੇ ਵਿੱਚ ਹਾਰਟ ਅਟੈਕ ਹੋ ਰਹੇ ਆ ਲੋਕਾਂ ਨੂੰ, ਹੈ ਨਾ, ਤੁਸੀਂ ਸੁਣੇ ਅੱਜ ਹੋਣ ਦਾ ਕਾਰਨ ਵੀ ਕਿਤੇ ਨਾ ਕਿਤੇ ਜਿਹੜੀ ਹੈਗੀ ਉਹ ਨੌਲੇਜ, ਲੈਕ ਆਫ ਨੌਲੇਜ ਹੈ, ਹੈ ਨਾ।
ਜੀ।
ਕੋਈ ਨਵਾਂ ਬੰਦਾ ਜਿੰਮ ਦੇ ਵਿੱਚ ਜਾਂਦਾ ਅਤੇ ਉਹ ਜਾ ਕੇ ਉੱਥੇ ਜਿਹੜੇ ਲੋਕ ਸਾਲ, 2 ਸਾਲ, 3 ਸਾਲ ਤੋਂ ਟ੍ਰੇਨ ਕਰ ਰਹੇ ਆ, ਉਹਨਾਂ ਨੂੰ ਦੇਖ ਕੇ ਟ੍ਰੇਨਿੰਗ ਕਰਨੀ ਸ਼ੁਰੂ ਕਰ ਦਿੰਦਾ।
ਠੀਕ ਹੈ ਜੀ। ਇਹਦੇ ਨਾਲ ਉਹਨੂੰ ਕਈ ਇੰਜਰੀਆਂ ਹੋ ਜਾਂਦੀਆਂ। ਮੋਸਟਲੀ ਮੈਂ ਦੇਖਿਆ ਜਿੰਮਾਂ ਦੇ ਵਿੱਚ ਬਹੁਤ ਜ਼ਿਆਦਾ ਲੋਕਾਂ ਨੂੰ ਜਿਹੜੀਆਂ ਇੰਜਰੀਆਂ ਹੋ ਜਾਂਦੀਆਂ, ਕਿਸੇ ਦਾ ਸ਼ੋਲਡਰ ਪੇਨ ਕਰਦਾ, ਕਿਸੇ ਦੀ ਐਲਬੋ ਪੇਨ ਕਰਦੀ ਆ, ਕਿਸੇ ਦਾ ਨੀ ਪੇਨ ਕਰਨ ਲੱਗ ਜਾਂਦਾ, ਕਿਸੇ ਦੀ ਬੈਕ ਪੇਨ ਕਰਨ ਲੱਗ ਜਾਂਦੀ ਹੈ। ਤਾਂ ਸਾਰੀ ਬਿਨਾਂ ਨੌਲੇਜ ਤੋਂ ਕੀਤੀਆਂ ਹੋਈਆਂ ਚੀਜ਼ਾਂ, ਠੀਕ ਹੈ ਜੀ। ਬਾਕੀ ਹਾਰਟ ਅਟੈਕ ਦੀ ਗੱਲ ਹੈ ਕਿ ਸਭ ਤੋਂ ਪਹਿਲਾਂ ਤੁਸੀਂ ਜੇਕਰ ਜਿੰਮ ਜੁਆਇਨ ਕਰਦੇ ਹੋ ਨਾ, ਤਾਂ ਸਭ ਤੋਂ ਪਹਿਲਾਂ ਜਿੰਮ ਦੇ ਇੰਸਟਰਕਟਰ ਨੂੰ, ਕੋਚ ਨੂੰ ਮਿਲੋ। ਉਹਦੇ ਨਾਲ ਆਪਣੀ ਬਾਡੀ ਦੀ ਪੂਰੀ ਜਿਹੜੀ ਵੀ ਤੁਹਾਡੀ ਰੂਟੀਨ ਡੇਲੀ ਦੀ ਹੈਗੀ ਆ, ਉਹ ਸ਼ੇਅਰ ਕਰੋ, ਠੀਕ ਹੈ। ਫਿਰ ਉਸ ਤੋਂ ਬਾਅਦ ਆਪਣੇ ਬਲੱਡ ਟੈਸਟ ਕਰਾਓ ਅਤੇ ਉਹਦੇ ਅਕੋਰਡਿੰਗ ਇੱਕ ਵਧੀਆ ਜਿਹਾ ਡਾਈਟ ਪਲਾਨ ਲੈ ਕੇ ਅਤੇ ਕੋਚ ਦੇ ਅਕੋਰਡਿੰਗ ਹੀ ਟ੍ਰੇਨਿੰਗ ਕਰਨੀ ਜਿਹੜੀ ਸ਼ੁਰੂ ਕਰੋ, ਤੁਹਾਨੂੰ ਕੁਛ ਵੀ ਨਹੀਂ ਹੁੰਦਾ। ਹਾਂ, ਕੋਈ ਜੈਨੇਟਿਕਲੀ ਹੈ, ਪਿੱਛੋਂ ਕੋਈ ਪ੍ਰੋਬਲਮ ਚੱਲਦੀ ਆ ਰਹੀ ਹੈ, ਹੈਰੀਡੇਟਰੀ ਹੈ, ਉਹ ਗੱਲ ਵੱਖਰੀ ਹੈ। ਅਤੇ ਬਾਕੀ ਜਦੋਂ ਸਮਾਂ ਪੂਰਾ ਹੋ ਜਾਂਦਾ ਤਾਂ ਫਿਰ ਜਾਣਾ ਹੀ ਪੈਂਦਾ, ਉਹ ਤੁਹਾਨੂੰ ਪਤਾ ਹੀ ਹੈ।
ਬਿਲਕੁਲ ਜੀ।
ਬਟ ਜਿਹੜੀ ਚੀਜ਼ਾਂ ਮੈਂ ਦੱਸ ਰਿਹਾ ਨੌਲੇਜ ਵਾਸਤੇ ਕਿ ਹਰ ਕਲਾਇੰਟ ਨੂੰ, ਹਰ ਇਨਸਾਨ ਨੂੰ ਜਿੰਮ ਜਾ ਕੇ ਇਹ ਚੀਜ਼ ਜ਼ਰੂਰ ਫੋਲੋ ਕਰਨੀ ਚਾਹੀਦੀ ਆ। ਮੈਂ ਬੈਠਾ ਇੱਥੇ, ਮੈਂ ਦੇਖਦਾ ਮੋਸਟਲੀ ਜੇ ਮੇਰੇ ਕੋਲ 100 ਬੰਦਾ ਆਉਂਦਾ ਤਾਂ ਮੈਨੂੰ ਹਾਰਡਲੀ 15 ਬੰਦੇ ਜਿਹੜੇ ਹੈਗੇ ਉਹ ਮੈਨੂੰ ਟ੍ਰੇਨਿੰਗ ਪੁੱਛਦੇ ਆ।
ਜੀ।
85 ਬੰਦੇ ਜਿਹੜੇ ਹੈਗੇ ਆ ਉਹ ਸਿਰਫ YouTube 'ਤੇ ਵੀਡੀਓ ਕੱਢ ਕੇ ਜਾਂ ਫਲਾਣੇ ਇਨਫਲੂਐਂਸਰ ਦੀ ਐਕਸਰਸਾਈਜ਼ ਕੱਢ ਕੇ ਉਹ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਫੋਲੋ ਕਰਦੇ ਆ। ਮੈਂ ਦੇਖਦਾ ਉਹਨਾਂ ਨੂੰ, ਹੈ ਨਾ। ਕਿਤੇ ਨਾ ਕਿਤੇ ਹੱਦ ਤੱਕ ਐਥਲੀਟ ਘੱਟ ਹੋਣ ਦਾ ਕਾਰਨ ਵੀ ਇਹੀ ਹੈ, ਸੋਸ਼ਲ ਮੀਡੀਆ। ਕਿਉਂਕਿ ਦੇਖੋ ਐਕਚੁਅਲ ਦੇ ਵਿੱਚ ਕੀ ਹੈ, ਸੋਸ਼ਲ ਮੀਡੀਆ 'ਤੇ ਐਥਲੀਟ ਬਣਨ ਵਾਸਤੇ ਇੱਕ ਪ੍ਰੋਪਰ ਨੌਲੇਜ ਨਹੀਂ ਦਿੱਤੀ ਜਾਂਦੀ। ਹਰ ਇੱਕ ਇਨਸਾਨ ਹੈ ਉਹ ਘੱਟ ਨੌਲੇਜ ਦੇ ਕੇ ਲੋਕਾਂ ਨੂੰ ਆਪਣੇ ਵੱਲ ਖਿੱਚਦਾ ਕਿ ਹਾਂ ਲੋਕ ਮੇਰੇ ਵੱਲ ਕਰੇਜ਼ ਹੋ, ਉਹਨਾਂ ਦਾ ਕਰੇਜ਼ ਹੋਵੇ ਅਤੇ ਮੈਨੂੰ ਉਹ ਪੁੱਛਣ, ਹੈ ਨਾ, ਮੈਂ ਉਹਨਾਂ ਤੋਂ ਚਾਰਜਿਸ ਕਰਾਂ। ਠੀਕ ਹੈ, ਚਾਰਜਿਸ ਬਣਦੇ ਵੀ ਹੈ। ਕੋਈ ਐਕਸਪੀਰੀਅੰਸ ਐਥਲੀਟ ਹੈ, ਲਾਈਕ ਮੀ ਹੈ, ਮੈਨੂੰ 20-22 ਸਾਲ ਹੋ ਗਏ ਕਰਦੇ ਨੂੰ, ਹੈ ਨਾ, ਤਾਂ ਮੇਰੀ ਵੀ ਫੀਸ ਆ। ਅਗਰ ਮੈਂ ਕਿਸੇ ਦੀ ਐਥਲੀਟ ਦੀ ਤਿਆਰੀ ਕਰਾਉਣੀ ਆ ਜਾਂ ਮੈਂ ਉਹਨੂੰ ਵਧੀਆ ਲੈਵਲ 'ਤੇ ਖਿਡਾਉਣਾ ਹੈ ਨਾ, ਤਾਂ ਮੇਰੇ ਵੀ ਚਾਰਜਿਸ ਆ। ਬਟ ਕਿਤੇ ਕਿਤੇ ਜਾ ਕੇ ਕਿਸੇ ਐਥਲੀਟ ਨਾਲ ਕੰਪਰੋਮਾਈਜ਼ ਵੀ ਕਰਨਾ ਪੈ ਸਕਦਾ, ਜਿਹਦੇ ਵਿੱਚ ਮੈਨੂੰ ਦਿਖਦਾ ਹੁੰਦਾ ਕਿ ਨਹੀਂ ਯਾਰ ਇਹ ਅੱਗੇ ਜਾ ਕੇ ਕੁਛ ਕਰੂਗਾ ਬੱਚਾ, ਤਾਂ ਉਹਨੂੰ ਸਪੋਰਟ ਵੀ ਕਰੀਦੀ ਹੈ, ਠੀਕ ਹੈ ਜੀ। ਤਾਂ ਇਹ ਸਾਰੀ ਕੁੱਲ ਮਿਲਾ ਕੇ ਸਾਰਾ ਸੋਸ਼ਲ ਮੀਡੀਆ ਨੇ ਕਹਿਣ ਦਾ ਮਤਲਬ ਪੂਰਾ ਬ੍ਰੇਨ ਵੋਸ਼ ਕਰਤੇ ਅਤੇ 2-4 ਮਹੀਨੇ ਬੰਦਾ ਜਿੰਮ ਲਾਉਂਦਾ, ਥੋੜ੍ਹੇ ਡੋਲੇ ਕੱਢਦਾ, ਉਹ ਵੀ ਕੈਮਰਾ 'ਤੇ ਮਾਈਕ ਚੱਕ ਕੇ ਤੁਰ ਪੈਂਦਾ। ਮੈਂ ਤੁਹਾਨੂੰ ਦੱਸ ਕੇ ਹਟਿਆ ਕਿ ਉਹਦਾ ਕਾਰਨ ਲਿਟਰੇਸੀ, ਸੋਸ਼ਲ ਮੀਡੀਆ 'ਤੇ ਇੱਦਾਂ ਦੇ ਇਨਫਲੂਐਂਸਰਾਂ ਨੂੰ ਫੋਲੋ ਕਰੀ ਜਾਣਾ ਜਿਨ੍ਹਾਂ ਦੀ ਆਪਣੀ ਬਾਡੀ ਨਹੀਂ, ਜਿਨ੍ਹਾਂ ਨੇ ਆਪ ਕਦੇ ਕੁਛ ਕੀਤਾ ਹੀ ਨਹੀਂ, ਠੀਕ ਹੈ ਜੀ, ਨਾ ਉਹਨਾਂ ਨੂੰ ਕੁਛ ਪਤਾ ਉਹ ਚੀਜ਼ ਬਾਰੇ।
ਜੀ।
ਉਹਨਾਂ ਨੇ ਕੀ ਕਰਨਾ, ਦੇਖੋ ਮੈਂ ਦੱਸਦਾ, ਮੋਸਟਲੀ ਉਹਨਾਂ ਨੇ ਕੀ ਕਰਨਾ, 2 ਅੰਡੇ ਰੱਖ, 4 ਅੰਡੇ ਰੱਖ ਲੈਣੇ ਆ, ਨਾਲ ਰਾਈਸ ਰੱਖ ਲੈਣੇ ਆ, ਨਾਲ ਕੋਈ ਵੈਜੀਟੇਬਲ ਰੱਖ ਲੈਣੀ ਆ, ਇਹ ਹੈ ਮੇਰਾ ਮੀਲ, ਠੀਕ ਹੈ ਜੀ।
ਜੀ।
ਯਾਰ ਮੀਲ ਦੇ ਨਾਲ ਜਿਹੜਾ ਹੋਰ ਸਮਾਨ ਚੱਲਦਾ ਪਿਆ ਉਹ ਵੀ ਦੱਸੋ ਨਾ ਨਾਲ। ਉਹ ਮੀਲ ਦੇ ਨਾਲ ਜਿਹੜੀਆਂ ਗੋਲੀਆਂ ਬੱਟੀਆਂ ਜਿੰਨੀਆਂ ਵੀ ਹੈਗੀਆਂ ਜੋ ਯੂਜ਼ ਹੁੰਦੀਆਂ ਉਹ ਵੀ ਦੱਸੋ ਨਾਲ, ਸਮਝਦੇ ਹੋ? ਤਾਂ ਉਹ ਕੀ ਹੈ, ਉਹ ਯੂਥ ਵਿਚਾਰਾ ਉਹੀ ਆਂਡੇ ਉਂਡੇ ਜੇ ਉੱਦਾਂ ਹੀ ਖਾ ਖੂ ਕੇ ਉਹ ਕਹਿੰਦੇ ਜੀ ਬਾਡੀ ਨਹੀਂ ਬਣ ਰਹੀ।
ਜੀ। ਬਿਲਕੁਲ ਜੀ।
ਉਹ 2 ਸਾਲ 4 ਸਾਲ ਵਿਚਾਰੇ ਲੋਹਾ ਕੁੱਟਦੇ ਆ, ਉਸ ਤੋਂ ਬਾਅਦ ਉਹ ਬਹਿ ਜਾਂਦੇ ਜੀ ਬਾਡੀ ਬਣੀ, ਉਹ ਤਾਂ ਪਤਾ ਹੀ ਨਹੀਂ ਹੈ।
ਜੀ, ਬਿਲਕੁਲ ਜੀ, ਬਿਲਕੁਲ।
ਕਿਹੜਾ ਇੰਜੈਕਸ਼ਨ ਲੱਗ ਰਿਹਾ, ਕਿਹੜੀ ਗੋਲੀ ਚੱਲ ਰਹੀ ਹੈ, ਕਿਹੜੇ ਤੁਹਾਡੇ ਸੋਲਟ ਚੱਲ ਰਹੇ, ਉਹਨਾਂ ਨੂੰ ਪਤਾ ਹੀ ਨਹੀਂ ਹੈ। ਉਹ ਤਾਂ ਦੇਖ ਰਹੇ ਕਿ ਹਾਂ, ਫਲਾਣਾ ਬੰਦੇ ਨੇ ਆਂਡਿਆਂ ਦੀ ਸਟੋਰੀ ਪਾਤੀ, ਫਲਾਣੇ ਨੇ ਚਿਕਨ ਦੀ ਸਟੋਰੀ ਪਾਤੀ ਤੇ ਉਹ ਬਾਡੀ ਬਣ ਗਈ, ਉਹਦਾ 20 ਇੰਚ ਦਾ ਬਾਈਸੈਪ ਬਣ ਗਿਆ। ਨਹੀਂ ਬਣਦਾ ਇੱਦਾਂ। ਇਹ ਸਪੋਰਟਸ ਨਹੀਂ ਹੈਗੀ, ਇਹ ਇੱਕ ਸਿਰਫ ਫਿਟਨੈਸ ਹੈ। ਸਵੇਰ ਤੋਂ ਲੈ ਕੇ ਸ਼ਾਮ ਦੇ ਜਿਹੜੇ ਮੀਲ ਪਲਾਨਸ ਹੈ, ਉਹ ਇੱਕ ਸਿਰਫ ਫਿਟਨੈਸ ਹੈ, not a body building.
ਜੀ
Body building ਨਹੀਂ ਹੈ। ਬੋਡੀ ਬਿਲਡਿੰਗ ਤਾਂ ਇੱਕ ਬਹੁਤ ਅਲੱਗ ਚੀਜ਼ ਹੈ, ਜਿਹਦੇ ਵਿੱਚ ਜਿਹੜੀ ਘਰ ਦੀ ਡਾਈਟ ਹੈ, ਜੋ ਨੈਚੁਰਲ ਡਾਈਟ ਹੈ, ਉਹ 40% ਹੀ ਯੂਜ਼ ਹੁੰਦੀ ਹੈ। 40 ਵੀ ਮੈਂ ਜ਼ਿਆਦਾ ਹੀ ਕਹਾਂਗਾ, 30% ਹੀ ਹੁੰਦੀ ਹੈ। 70% ਤਾਂ ਸਪਲੀਮੈਂਟੇਸ਼ਨ ਤੇ ਜੋ ਵੀ ਤੁਹਾਡੀ ਮੈਡੀਸਨਸ ਹੈ, ਉਹਦੇ 'ਤੇ ਬੋਡੀ ਬਿਲਡਿੰਗ ਹੈ ਜਿਹੜੀ ਉਹ ਟਿਕੀ ਹੋਈ ਹੈ।
ਠੀਕ
ਬਹੁਤ ਘੱਟ ਬੋਡੀ ਬਿਲਡਰ ਹੈ ਜਿਹੜੇ ਐਕਚੁਅਲ ਦੇ ਵਿੱਚ ਸੋਸ਼ਲ ਮੀਡੀਆ 'ਤੇ ਆ ਕੇ ਇਹ ਸੱਚਾਈ ਦੀ ਗੱਲ ਬੋਲਦੇ ਆ ਕਿ ਠੀਕ ਆ, ਮੈਨੂੰ ਇਹ ਨਹੀਂ ਚੀਜ਼ ਬੋਲਣੀ ਚਾਹੀਦੀ, ਬਟ ਮੈਂ ਬੱਚਿਆਂ ਨੂੰ ਮਿਸਗਾਈਡ ਨਹੀਂ ਕਰ ਸਕਦਾ।
ਜੀ।
ਕੋਈ ਬੱਚਾ 2 ਸਾਲ 4 ਸਾਲ ਉਹਦੇ ਅੰਦਰ ਜਜ਼ਬਾ ਰਹਿੰਦਾ ਹੈ ਅਤੇ ਉਹ 5 ਸਾਲ ਬਾਅਦ ਜਦੋਂ ਉਹਦੀ ਬਾਡੀ ਨਹੀਂ ਬਣਦੀ ਹੈਗੀ ਹੈ, ਤਾਂ ਉਹ ਜਾਂ ਤਾਂ ਨਸ਼ੇ ਕਰਨ ਲੱਗ ਜਾਂਦਾ ਜਾਂ ਜਿੰਮ ਛੱਡ ਦਿੰਦਾ।
ਜੀ।
ਬਟ ਮੈਨੂੰ ਲੱਗਦਾ ਕਿ ਉਹਨੂੰ ਬਰਕਰਾਰ ਰੱਖਣਾ ਚਾਹੀਦਾ। ਅਗਰ ਉਹ 'ਚ ਜਨੂੰਨ ਹੈਗਾ, ਉਹਨੂੰ 3-4 ਸਾਲਾਂ ਦੇ ਵਿੱਚ ਚੰਗੀ ਗਾਈਡੈਂਸ ਦੇ ਕੇ, ਉਹਨੂੰ ਸਾਰਾ ਕੁਝ ਸਮਝਾ ਕੇ ਉਹਨੂੰ ਇੱਕ ਲੈਵਲ 'ਤੇ ਪਹੁੰਚਾ ਦਿਓ, ਜਿੱਦਾਂ ਮੈਂ ਪਹੁੰਚਿਆ।
ਜੀ। ਜਿਵੇਂ ਸਹੀ ਰਸਤਾ ਦੱਸਿਆ ਜਾਵੇ।
ਸਹੀ ਰਸਤਾ ਦੱਸਿਆ ਜਾਵੇ। ਮੈਨੂੰ ਗਰੋਥ ਮਿਲਦੀ ਗਈ, ਮੈਂ ਕਰਦਾ ਗਿਆ, ਭਾਵੇਂ ਮੇਰੇ ਕੋਲ ਪੈਸੇ ਨਹੀਂ ਸੀ।
ਜੀ, ਬਿਲਕੁਲ ਜੀ। ਜੀ ਜੀ।
ਮੈਨੂੰ ਗਰੋਥ ਮਿਲਦੀ ਗਈ, ਮੈਂ ਅੱਗੇ ਵੱਧਦਾ ਗਿਆ, ਮੈਨੂੰ ਉਸਤਾਦ ਵਧੀਆ ਮਿਲਦੇ ਗਏ, ਮੈਂ ਚੱਲਦਾ ਰਿਹਾ, ਠੀਕ ਹੈ ਨਾ? ਤਾਂ ਪਹਿਲੀ ਗੱਲ ਤਾਂ ਆਪਾਂ ਹੁਣ ਅੱਜ ਕੱਲ੍ਹ ਦੇ ਯੂਥ ਦਾ ਤਾਂ ਮਿੱਥਿਆ ਹੋਇਆ, ਉਸਤਾਦ ਤਾਂ ਬਣਾਉਣਾ ਨਹੀਂ ਕਿਸੇ ਨੂੰ।
ਜੀ,
ਉਸਤਾਦ ਸੋਸ਼ਲ ਮੀਡੀਆ ਹੈ, ਫਲਾਣਾ ਯੂਟਿਊਬਰ ਹੈ, ਫਲਾਣਾ ਯੂਟਿਊਬਰ, ਫਲਾਣਾ ਯੂਟਿਊਬਰ।
ਬਿਲਕੁਲ ਜੀ, ਬਿਲਕੁਲ ਜੀ। ਬਿਲਕੁਲ, ਕਿਸੇ ਸੱਚੀ ਸਿਆਣੇ ਨੇ ਕਿਹਾ, ਗੁਰੂ ਬਿਨਾਂ ਗਤ ਨਹੀਂ, ਸ਼ਾਹ ਬਿਨਾਂ ਪਤ ਨਹੀਂ। ਗੁਰੂ ਹੋਣਾ ਤਾਂ ਜ਼ਰੂਰੀ ਹੈ। ਬਿਲਕੁਲ ਜੀ।
ਜ਼ਰੂਰੀ ਮੈਂ ਕਹਿੰਦਾ ਸਟਾਰਟ ਹੀ ਗੁਰੂ ਤੋਂ ਹੁੰਦਾ।
ਜੀ
ਪਹਿਲੇ ਗੁਰੂ ਸਾਡੇ ਮਾਂ-ਬਾਪ, ਜਿਨ੍ਹਾਂ ਨੇ ਸਾਨੂੰ ਜਨਮ ਦਿੱਤਾ, ਸਾਨੂੰ ਸਿਖਾਇਆ ਦੁਨੀਆ ਦੇ ਵਿੱਚ ਕਿੱਦਾਂ ਰਹਿਣਾ।
ਬਿਲਕੁਲ ਬਿਲਕੁਲ।
ਦੂਜਾ ਗੁਰੂ ਜੋ ਅਸੀਂ ਦਿਮਾਗ ਦੇ ਵਿੱਚ ਜਿਹੜੀ ਅਸੀਂ ਟਾਰਗੇਟ ਲੈ ਕੇ ਚੱਲੇ, ਉਹਨੂੰ ਅਚੀਵ ਕਰਾਉਣ ਵਾਸਤੇ। ਤੀਜਾ ਤਾਂ ਕੋਈ ਬੰਦਾ ਹੀ ਨਹੀਂ ਹੈ ਵਿੱਚ। ਜਦੋਂ ਤਿੰਨ ਚਾਰ ਬੰਦੇ ਇਨਵੋਲਵ ਹੋ ਜਾਂਦੇ ਆ ਨਾ, ਫਿਰ ਉਹ ਚੀਜ਼ ਉਹ ਗੁੰਝਲ ਹੋ ਜਾਂਦੀ ਹੈ।
ਜੀ, ਫਸ ਜਾਂਦਾ ਜਾਲ।
ਹਾਂਜੀ। ਹਾਂਜੀ, ਜਦੋਂ ਇੱਕ ਬੰਦਾ ਦੋ ਚਾਰ ਬੰਦਿਆਂ ਦੇ ਜਾਲ ਦੇ ਵਿੱਚ ਫਸਦਾ ਵੀ ਆਹ ਕਰਾਂ, ਆਹ ਕਰਾਂ, ਆਹ ਕਰਾਂ, ਫਿਰ ਉਹ ਜਦੋਂ ਕਰਨਾ ਸ਼ੁਰੂ ਕਰਦਾ, ਫਿਰ ਉਹ ਬਣਨ ਦੀ ਬਜਾਏ ਖਰਾਬ ਹੋ ਜਾਂਦਾ।
ਬਿਲਕੁਲ
ਤਾਂ ਮੋਸਟਲੀ ਜਿੰਨੇ ਵੀ ਬੋਡੀ ਬਿਲਡਰ ਹੈ, ਉਹ ਇੱਦਾਂ ਹੀ ਵਧੀਆ ਜੈਨੇਟਿਕਸ ਵਾਲੇ, ਜਿਨ੍ਹਾਂ ਨੇ ਆਉਣ ਵਾਲੇ ਟਾਈਮ 'ਚ ਸਟਾਰ ਬਣਨਾ ਸੀ, ਅੱਜ ਉਹ ਬਿਮਾਰ ਪਏ ਆ।
ਜੀ ਜੀ।
ਉਹਨਾਂ ਨੇ ਦੋ ਚੀਜ਼ਾਂ ਮੈਨੂੰ ਪੁੱਛ ਲਈਆਂ, ਦੋ ਤੁਹਾਨੂੰ ਪੁੱਛ ਲਈਆਂ, ਦੋ ਤੀਜੇ ਨੂੰ ਪੁੱਛ ਲਈਆਂ, ਗੁਰੂ ਉਹਨਾਂ ਨੇ ਕੋਈ ਬਣਾਇਆ ਨਹੀਂ, ਇੱਕ ਤਰੀਕੇ ਨਾਲ ਉਹ ਚੱਲੇ ਨਹੀਂ, ਅੱਜ ਉਹ ਪ੍ਰੋਬਲਮਾਂ ਨਾਲ ਘਿਰੇ ਹੋਏ ਆ। ਮੈਂ ਨਹੀਂ ਕਹਿੰਦਾ ਕਿ ਪ੍ਰੋਬਲਮ ਨਹੀਂ ਆਉਂਦੀ। ਜਦੋਂ ਤੁਸੀਂ ਐਡੇ ਐਨਾਬੋਲਿਕਸ ਕਰਦੇ ਹੋ, ਤੁਸੀਂ ਐਡੇ ਲੈਵਲ 'ਤੇ ਗੇਮ ਕਰਦੇ ਹੋ, ਤੁਹਾਨੂੰ ਬਹੁਤ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ। ਮੈਂ ਵੀ ਕੀਤੀਆਂ, ਠੀਕ ਨਹੀਂ? ਬਟ ਆਹ ਸੋਸ਼ਲ ਮੀਡੀਆ 'ਤੇ ਜਿਹੜੇ ਰੀਲਾਂ ਪਾ ਰਹੇ ਆ ਜਾਂ ਕੁਛ ਦਿਖਾ ਰਹੇ ਆ ਜੀ, ਫਲਾਣਾ ਪਾਊਡਰ ਆਹ ਪੀ ਲਓ ਜੀ, ਫਲਾਣਾ ਆਹ ਪੀ ਲਓ ਜੀ, ਆਹ ਰਾਜਮਾਂਹ ਚਾਵਲ ਇਕੱਠੇ ਕਰੋ ਜੀ, ਪ੍ਰੋਟੀਨ ਮਿਲ ਗਏ ਯਾਰ, ਇਹ ਫਾਲਤੂ ਦੀ ਗੱਲਾਂ, ਇਹ ਕੋਈ ਸਪੋਰਟਸ ਨਹੀਂ ਹੈਗੀ।
ਸਰ, ਦਰਸ਼ਕਾਂ ਨੂੰ ਤੁਸੀਂ ਇਹ ਗੱਲਾਂ ਦੱਸ ਰਹੇ ਜਾਂ ਨੌਜਵਾਨ ਪੀੜ੍ਹੀ ਨੂੰ ਇਹ ਗੱਲਾਂ ਦੱਸ ਰਹੇ ਹੈ ਅਤੇ ਬਹੁਤ ਵੱਡੀ ਤੁਹਾਡੇ ਤੋਂ ਅੱਜ ਇਹ ਸੇਧ ਮਿਲ ਗਈ ਇਸ ਚੀਜ਼ ਦੀ। ਸਰ, ਅੱਗੇ ਤੁਸੀਂ ਕੀ ਸੋਚਿਆ ਜੀ, ਫਿਊਚਰ ਪਲਾਨ ਹੋਰ ਅੱਗੇ ਮਤਲਬ ਕੀ?
ਮੇਰੇ ਫਿਊਚਰ ਪਲਾਨ ਜਿਹੜੇ ਹੈਗੇ ਆ, ਠੀਕ ਹੈ, ਮੈਂ ਓਲੰਪੀਆ ਲੈਵਲ 'ਤੇ ਐਮੇਚਰ ਬੋਡੀ ਬਿਲਡਿੰਗ ਹੈ ਜਿਹੜੀ ਉਹ ਮੈਂ ਕਰ ਚੁੱਕਿਆ, ਜਿੰਨੇ ਵੀ ਟਾਈਟਲ ਸੀਗੇ ਉਹ ਮੈਂ ਜਿੱਤ ਚੁੱਕਿਆ। ਹੁਣ ਮੈਨੂੰ ਚਲੋ ਮੈਨੂੰ ਸਮਾਂ ਬਹੁਤ ਹੋ ਗਿਆ ਕਰਦੇ ਨੂੰ, ਇਸ ਕਰਕੇ ਮੇਰੀ ਬਾਡੀ ਮੈਨੂੰ ਅਲਾਓ ਕਰਦੀ ਹੈ ਜਾਂ ਨਹੀਂ ਕਰਦੀ, ਬਟ ਮੈਂ ਚਾਹੁੰਦਾ ਕਿ ਹਾਂ ਵੀ ਮੈਂ ਅੱਗੇ ਪ੍ਰੋ ਲੈਵਲ 'ਤੇ ਵੱਡੇ ਐਥਲੀਟ ਆ ਜਿਹੜੇ, ਮੈਂ ਉਹਨਾਂ ਦੇ ਲੈਵਲ 'ਤੇ ਜਾ ਕੇ ਮੈਂ ਕੰਪੀਟ ਕਰਾਂ। ਬਟ ਹੋਪ ਹੈ ਕਿ ਮੈਂ ਕਰੂੰਗਾ, ਜ਼ਰੂਰ ਕਰੂੰਗਾ। ਅਤੇ ਮੇਰੇ ਮਾਂ ਬਾਪ ਦਾ ਆਸ਼ੀਰਵਾਦ ਚਾਹੀਦਾ, ਗੁਰੂਆਂ ਦਾ ਆਸ਼ੀਰਵਾਦ ਚਾਹੀਦਾ ਅਤੇ ਹੁਣ ਤੱਕ ਆਪਾਂ ਜੋ ਕੀਤਾ ਉਹ ਸਾਰਾ ਕੁਝ ਸਿਰੇ ਹੀ ਲਾਇਆ।
ਸਰ, ਇੱਕ ਗੱਲ ਹੋਰ, ਪ੍ਰੋ ਲੈਵਲ ਕੀ ਚੀਜ਼ ਹੈ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਵਿੱਚ ਜਿੰਮ ਲਾਉਂਦੇ ਆ ਮੁੰਡੇ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਇਸ ਚੀਜ਼ ਬਾਰੇ, ਦੱਸ ਚਾਨਣਾ ਪਾਏ।
ਹਾਂਜੀ, ਦੇਖੋ, ਪ੍ਰੋ ਲੈਵਲ ਇੱਕ ਗੇਮ ਹੈ ਜਿਹੜਾ ਬੋਡੀ ਬਿਲਡਿੰਗ ਦਾ ਇੱਕ ਅਲੱਗ ਲੈਵਲ ਬਣਦਾ, ਇੱਕ ਅਲੱਗ ਲੈਵਲ ਬਣ ਜਾਂਦਾ। ਉਹ 'ਚ ਇੱਕ ਕਾਰਡ ਇਸ਼ੂ ਕੀਤਾ ਜਾਂਦਾ ਅਤੇ ਉਹ ਜਿੰਨਾ ਵੀ ਕੰਪੀਟੀਸ਼ਨ ਦੇ ਵਿੱਚ ਉਹੀ ਐਥਲੀਟ ਪਾਰਟੀਸਪੇਟ ਕਰ ਸਕਦਾ ਜਿਹਦੇ ਕੋਲ ਉਹ ਕਾਰਡ ਹੋਊਗਾ, ਠੀਕ ਹੈ ਜੀ। ਤਾਂ ਉਹਦੇ ਕਈ ਜਿਹੜੇ ਹੈਗੇ ਆ ਉਹ ਰੂਲਸ ਹੁੰਦੇ ਆ, ਕਈ ਰੈਗੂਲੇਸ਼ਨ ਹੁੰਦੇ ਆ ਜਿਨ੍ਹਾਂ ਨੂੰ ਪੂਰੇ ਕਰਕੇ, ਕੁਛ ਸ਼ੋਅ ਹੁੰਦੇ ਆ ਜਿਨ੍ਹਾਂ ਨੂੰ ਜਿੱਤ ਕੇ ਤੁਸੀਂ ਅੱਗੇ ਕੰਪੀਟ ਕਰਦੇ ਹੋ ਅਤੇ ਉਸ ਤੋਂ ਬਾਅਦ ਜਿਹੜੀ ਇਹ ਬੋਡੀ ਬਿਲਡਿੰਗ ਹੈ ਇਹ ਖਤਮ ਹੋ ਜਾਂਦੀ ਆ, ਹੈ ਨਾ।
ਜੀ।
ਬਾਕੀ ਆਪਣਾ ਆਪਣਾ ਦੇਖੋ, ਜੇ ਤੁਹਾਡਾ ਮਾਇੰਡ ਸਟਰੋਂਗ ਹੈ, ਤੁਹਾਡੇ ਟਾਰਗੇਟ ਹੈਗਾ, ਤਾਂ ਮੈਨੂੰ ਲੱਗਦਾ ਕਿ ਇਨਸਾਨ ਕੁਛ ਵੀ ਕਰ ਸਕਦਾ।
ਕੋਸ਼ਿਸ਼ ਕਰਨੇ ਵਾਲੋਂ ਕੀ ਹਾਰ ਨਹੀਂ।
ਬੋਲਣ ਵਾਲੇ, ਹਾਂਜੀ, ਬੋਲਣ ਵਾਲੇ ਤਾਂ ਬਹੁਤ ਬੋਲੀ ਜਾਂਦੇ ਆ।
ਬਿਲਕੁਲ
ਜਿਹੜੇ ਸਾਡੇ ਤੋਂ ਬਾਅਦ 'ਚੋਂ ਜਿੰਮ ਲੱਗੇ ਸੀ, ਹੈ ਨਾ, ਜਿਹਨਾਂ ਨੂੰ ਰਾਡ ਫੜਨੀ ਵੀ ਨਹੀਂ ਸੀ ਆਉਂਦੀ, ਹੈ ਨਾ, ਅੱਜ ਜੇ ਪਰਮਾਤਮਾ ਨੇ ਉਹਨਾਂ ਦੇ ਬਾਂਹ ਫੜੀ ਹੈ, ਉਹਨਾਂ ਦੇ ਲੱਕ ਨੇ ਸਾਥ ਦਿੱਤਾ, ਜੋ ਅੱਗੇ ਅੱਗੇ ਵੱਧ ਗਏ, ਤਾਂ ਉਹ ਪਿੱਛੇ ਵਾਲਿਆਂ ਨੂੰ, ਸਾਡੇ ਵਰਗਿਆਂ ਨੂੰ ਕਹਿੰਦੇ ਕਿ ਇਹਨਾਂ ਤੋਂ ਕੀ ਹੋਣਾ, ਹੈ ਨਾ।
ਜੀ। ਜੀ
ਤਾਂ ਇੱਦਾਂ ਦਾ ਵੈਸੇ ਕਦੇ ਹੁੰਦਾ ਨਹੀਂ ਕੁਛ। ਮੈਂ ਉਹਨਾਂ ਨੂੰ ਵੀ ਕਹਿ ਦੇਵਾਂ ਕਿ ਹਾਂ ਵੀ ਠੀਕ ਹੈ, ਇਹ ਕੋਈ ਬੰਦੇ ਨੇ ਪਿਛਲੇ ਕਰਮ ਹੀ ਕੀਤੇ ਹੁੰਦੇ ਆ ਕਿ ਹਾਂ ਕਿਸੇ ਨੂੰ ਚੀਜ਼ ਜਲਦੀ ਮਿਲ ਜਾਂਦੀ ਹੈ ਅਤੇ ਕਿਸੇ ਨੂੰ ਲੇਟ ਮਿਲਦੀ ਹੈ, ਬਟ ਬੰਦੇ ਨੂੰ ਜਿਹੜੀ ਮਿਹਨਤ ਹੈ ਉਹ ਜਾਰੀ ਰੱਖਣੀ ਚਾਹੀਦੀ ਹੈ, ਠੀਕ ਹੈ ਨਾ ਜੀ।
ਬਿਲਕੁਲ ਜੀ, ਬਿਲਕੁਲ। ਲੇਟ ਮਿਲ ਜੀ।
ਜੇ ਇਹ ਚੀਜ਼ ਸੋਚ ਕੇ ਮੈਂ ਕਦੇ ਸ਼ੁਰੂ ਹੀ ਨਹੀਂ ਸੀ ਕੀਤਾ ਕਿ ਮੈਂ ਕਿ ਬੋਡੀ ਬਿਲਡਿੰਗ ਦਾ ਚੈਂਪੀਅਨ ਬਣੂੰਗਾ ਜਾਂ ਮੈਂ ਐਡੀ ਐਡੀ ਕੰਟਰੀ 'ਚ ਖੇਡੂੰਗਾ। ਮੈਂ ਇੱਕ ਸਾਈਕਲ 'ਤੇ ਜਾਣ ਵਾਲਾ ਨੋਰਮਲ ਜਿਹਾ ਬੱਚਾ ਸੀ, ਠੀਕ ਹੈ ਜੀ। ਕਦੇ ਸੋਚਿਆ ਹੀ ਨਹੀਂ ਸੀ ਮੈਂ ਜਹਾਜ਼ਾਂ 'ਚ ਬੈਠੂੰਗਾ, ਨਾ ਕੋਈ ਐਡੀ ਬੈਕਗਰਾਊਂਡ ਸੀਗੀ ਕਿ ਹਾਂ ਵੀ ਮੈਨੂੰ ਕੋਈ ਜਹਾਜ਼ ਦੀ ਟਿਕਟ ਵੀ ਲੈ ਲਵੇ। ਉਹ ਵੀ ਮੈਨੂੰ ਤੁਹਾਡੇ ਵਰਗੇ ਸਾਰੇ ਯਾਰਾਂ ਦੋਸਤਾਂ ਨੇ ਹੀ ਪੈਸੇ ਇਕੱਠੇ ਕਰਕੇ ਮੈਨੂੰ ਜਹਾਜ਼ ਚੜ੍ਹਾਇਆ ਅਤੇ ਪਰਮਾਤਮਾ ਦੀ ਕਿਰਪਾ ਰਹੀ, ਆਪਾਂ ਸਿਰਾ ਲਾ ਦੇਣਾ।
ਜੀ, ਸੋ thank you ਜੀ।